26 ਜਨਵਰੀ ਨੂੰ ਪੰਜਾਬ ਦੀ ਝਾਕੀ ਕੇਂਦਰ ਸਰਕਾਰ ਵੱਲੋਂ ਰੱਦ ਕਰ ਦਿੱਤੀ ਗਈ, ਤਕਨੀਕੀ ਕਾਰਨਾਂ ਦਾ ਹਵਾਲਾ ਦਿੰਦਿਆਂ। ਦੱਸਿਆ ਗਿਆ ਕਿ ਜਿਹੜੇ ਡਿਜ਼ਾਈਨ ਪੰਜਾਬ ਸਰਕਾਰ ਨੇ ਭੇਜੇ ਸੀਗੇ, ਉਹ ਥੀਮ ਨਾਲ ਮੈਚ ਨਹੀਂ ਸੀ ਕਰਦੇ। ਪਰ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਹੋਣਾਂ ਨੇ ਕਿਹਾ ਕਿ ਇਹ ਡਿਜ਼ਾਈਨ ਇਸ ਕਰਕੇ ਰੱਦ ਕੀਤੇ ਗਏ ਕਿਉਂਕਿ ਇਹਨਾਂ ਦੇ ਡਿਜ਼ਾਈਨਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਆ ਉਹ ਫੋਟੋ ਸੀਗੀ, ਇਸ ਕਰਕੇ ਇਹਨਾਂ ਨੂੰ ਜਿਹੜਾ ਰੱਦ ਕੀਤਾ ਗਿਆ। ਜਿਹਦੇ ਜਵਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਅਗਰ ਤੁਸੀਂ ਕੋਈ ਸਬੂਤ ਇਸ ਮੁਤੱਲਕ ਸਾਨੂੰ ਦੇ ਦਿਓਗੇ ਤਾਂ ਮੈਂ ਜਿਹੜਾ ਰਾਜਨੀਤੀ ਛੱਡ ਦਊਂਗਾ। ਹਾਲੇ ਇਹ ਗਰਮਾ ਗਰਮੀ ਦੋਹਾਂ ਦਰਮਿਆਨ ਚੱਲ ਹੀ ਰਹੀ ਸੀ, ਜਿੱਥੇ ਕਾਂਗਰਸ ਵੀ ਇਹਨੂੰ ਮੰਦਭਾਗਾ ਦੱਸ ਰਹੀ ਸੀਗੀ ਕਿ ਇਸ ਤਰ੍ਹਾਂ ਪੰਜਾਬ ਦੀ ਜਿਹੜੀ ਝਾਕੀ ਹੈ ਇਹਨੂੰ ਰੱਦ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ। ਇਸੇ ਦੌਰਾਨ ਰੱਖਿਆ ਮੰਤਰਾਲੇ ਨੇ ਪੰਜਾਬ ਨੂੰ ਇੱਕ ਹੋਰ ਬਦਲ ਦਿੱਤਾ ਕਿ ਤੁਸੀਂ 23 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਭਾਰਤ ਪਰਵ ਮਨਾਇਆ ਜਾਣਾ, ਉਹਦੇ ਵਿੱਚ ਤੁਸੀਂ ਪੰਜਾਬ ਦੀ ਝਾਕੀ ਜਿਹੜੀ ਆ ਉਹਨੂੰ ਸ਼ਾਮਲ ਕਰ ਸਕਦੇ ਹੋ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਤੋਂ ਕੋਰੀ ਨਾਂਹ ਕਰ ਦਿੱਤੀ। ਉਹ ਕਹਿੰਦੇ ਵੀ ਜਦੋਂ ਤੁਸੀਂ ਸਾਡੇ ਬਣਾਏ ਡਿਜ਼ਾਈਨ ਪਹਿਲਾਂ ਹੀ ਰਿਜੈਕਟ ਕਰ ਚੁੱਕੇ ਹੋ, ਤਾਂ ਹੁਣ ਅਸੀਂ ਇਹ ਜਿਹੜੇ ਰਿਜੈਕਟਡ ਡਿਜ਼ਾਈਨ ਆ ਇਹ ਕਿਉਂ ਲੈ ਕੇ ਆਈਏ? ਜੇ ਇਹਨਾਂ ਦੇ ਵਿੱਚ ਤੁਹਾਨੂੰ ਕਮੀਆਂ ਪੇਸ਼ੀਆਂ ਲੱਗੀਆਂ ਤਾਂ ਉਹਦੇ ਬਾਵਜੂਦ ਹੁਣ ਤੁਸੀਂ ਸਾਨੂੰ ਇਹਦਾ ਆਲਟਰਨੇਟ ਕਿਉਂ ਦੇ ਰਹੇ ਹੋ, ਬਦਲ ਕਿਉਂ ਦੇ ਰਹੇ ਹੋ? ਤੇ ਦੂਜੇ ਪਾਸੇ ਸੁਨੀਲ ਜਾਖੜ ਇਹ ਗੱਲ ਕਹਿ ਰਹੇ ਸੀਗੇ ਕਿ ਇਹਨਾਂ ਝਾਕੀਆਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਹੈ। ਹੁਣ ਇਹ ਤੋਂ ਇਹ ਵੀ ਸਿੱਧ ਹੁੰਦਾ ਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ। ਜੇ ਇਹੋ ਜਿਹੀ ਗੱਲ ਹੁੰਦੀ ਤਾਂ ਫਿਰ ਜਿਹੜਾ ਰੱਖਿਆ ਮੰਤਰਾਲਾ ਉਹ ਪੰਜਾਬ ਸਰਕਾਰ ਨੂੰ ਇਹਦਾ ਆਲਟਰਨੇਟ ਕਿਉਂ ਭੇਜਦਾ, ਇਹਦਾ ਬਦਲ ਕਿਉਂ ਭੇਜਦੇ ਕਿ ਹਾਂਜੀ ਤੁਸੀਂ ਆਪਣੀ ਝਾਕੀ ਜਿਹੜੀ ਹੈ ਭਾਰਤ ਪਰਵ ਜਿਹੜਾ ਮਨਾਇਆ ਜਾਣਾ, 8-10 ਦਿਨ ਜਿਹੜਾ ਚੱਲਣਾ ਪ੍ਰੋਗਰਾਮ, ਉਹਦੇ ਵਿੱਚ ਸ਼ਾਮਲ ਕਰ ਸਕਦੇ ਹੋ। ਇਹ ਤੋਂ ਇੱਕ ਗੱਲ ਸਿੱਧ ਹੁੰਦੀ ਹੈ ਕਿ ਇਹ ਗੱਲ ਦੇ ਵਿੱਚ ਕੋਈ ਜਿਹੜਾ ਆਧਾਰ ਨਹੀਂ ਹੈ ਕਿ ਜੋ ਸੁਨੀਲ ਜਾਖੜ ਕਹਿ ਰਹੇ ਸੀ। ਦੂਜੇ ਪਾਸੇ ਕਾਂਗਰਸ ਨੇ ਵੀ ਜਿਹੜਾ ਸਮਰਥਨ ਕੀਤਾ ਆਮ ਆਦਮੀ ਪਾਰਟੀ ਦਾ ਕਿ ਇਹ ਬਹੁਤ ਮੰਦਭਾਗੀ ਗੱਲ ਹੈ, ਪੰਜਾਬ ਦੀ ਝਾਕੀ ਜਿਹੜੀ ਹੈ ਉਹ ਨਹੀਂ, ਉਹਨੂੰ ਬਾਹਰ ਕੱਢਣਾ ਚਾਹੀਦਾ ਸੀ। ਪੰਜਾਬ ਜਿਹੜੀ ਹੈ ਉਹ ਸੂਰਵੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਆਜ਼ਾਦੀ ਘੁਲਾਟਿਆਂ ਦੀ ਧਰਤੀ ਆ, ਔਰ ਜਿਹੜੇ ਥੀਮ ਸੀਗੇ ਉਹ ਵੀ ਇਹਨੂੰ ਮੈਚ ਕਰਦੇ ਹੀ ਬਣਾਏ ਗਏ ਸੀ। ਅਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ ਵੀ ਇਹਨੂੰ ਰਿਜੈਕਟ ਕੀਤਾ ਜਾਂਦਾ। ਔਰ ਦੂਜੇ ਪਾਸੇ ਪੱਛਮੀ ਬੰਗਾਲ ਦੇ ਜਿਹੜੇ ਇਹ ਥੀਮ ਭੇਜੇ ਗਏ ਸੀ, ਜਿਹੜੇ ਉਹਨਾਂ ਦੇ ਡਿਜ਼ਾਈਨ ਸੀ, ਉਹਨਾਂ ਨੂੰ ਵੀ ਰਿਜੈਕਟ ਕਰ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੇ ਇਹੀ ਗੱਲ ਆਖ ਰਹੇ ਆ ਕਿ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ ਉੱਥੇ ਵਿਤਕਰੇ ਕੀਤੇ ਜਾ ਰਹੇ ਆ। ਪਰ ਸਵਾਲ ਤਾਂ ਇਹ ਹੈ ਕਿ ਸੁਨੀਲ ਜਾਖੜ ਜਿਨ੍ਹਾਂ ਨੇ ਇਹ ਗੱਲ ਆਖੀ ਕਿ ਇਹਦੇ ਉੱਤੇ, ਇਹਨਾਂ ਥੀਮਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਔਰ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਫੋਟੋ ਲੱਗੀ ਸੀ, ਇਸ ਕਰਕੇ ਇਹਨਾਂ ਨੂੰ ਰਿਜੈਕਸ਼ਨ ਦਿੱਤੀ ਗਈ ਆ, ਅਦਰਵਾਈਜ਼ ਡਿਜ਼ਾਈਨ ਜਿਹੜੇ ਆ ਉਹ ਠੀਕ ਸੀ। ਹੁਣ ਇਹ ਗੱਲਾਂ ਆਪਸ 'ਚ ਮੇਲ ਹੀ ਨਹੀਂ ਖਾਂਦੀਆਂ।
ਜੇ ਉਹਨਾਂ ਡਿਜ਼ਾਈਨਸ ਦੇ ਵਿੱਚ ਦੋਵਾਂ ਮੁੱਖ ਮੰਤਰੀਆਂ ਦੀ ਫੋਟੋ ਲੱਗੀ ਹੋਈ ਸੀ, ਤਾਂ ਫਿਰ ਰੱਖਿਆ ਮੰਤਰਾਲੇ ਜਿਹੜਾ, ਇਹ ਜਿਹੜਾ ਡਿਪਾਰਟਮੈਂਟ ਹੈ, ਇਹਨਾਂ ਨੇ ਕਿੱਦਾਂ ਇਹ ਲੈਟਰ ਇਸ਼ੂ ਕਰ ਦਿੱਤਾ ਕਿ ਪੰਜਾਬ ਜਿਹੜਾ ਭਾਰਤ ਪਰਵ ਦੇ ਵਿੱਚ ਆਪਣੀ ਜਿਹੜੀ ਹੈ ਸ਼ਮੂਲੀਅਤ ਕਰੇ, ਆਪਣੀ ਜਿਹੜੀ ਝਾਕੀ ਆ ਉਹ ਲੈ ਕੇ ਆਵੇ? ਇਹ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਹੁਣ ਸਹੀ ਕੌਣ ਹੈ, ਗਲਤ ਕੌਣ ਹੈ। ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ, ਸਿਲੈਕਸ਼ਨ ਵੀ ਜਿਹੜੀ ਆ ਉਹਨਾਂ ਨੇ ਕੀਤੀ ਹੋਏਗੀ, ਉਹਨਾਂ ਦੇ ਜਿਹੜੇ ਡਿਪਾਰਟਮੈਂਟਸ ਉਹੀ ਕੰਟਰੋਲ ਕਰਦੇ ਆ। ਖੈਰ, ਦੇਖਦੇ ਆ, ਜਿੱਥੇ ਭਗਵੰਤ ਮਾਨ ਨੇ ਇਸ ਗੱਲ ਤੇ ਇਹ ਜਵਾਬ ਦਿੱਤਾ ਕਿ ਅਸੀਂ ਹੁਣ ਸਾਨੂੰ ਤੁਸੀਂ ਸਾਡੇ ਡਿਜ਼ਾਈਨ ਜਿਹੜੇ ਆ ਤੁਸੀਂ ਨਕਾਰ ਦਿੱਤੇ ਆ, ਤੁਸੀਂ ਰਿਜੈਕਟ ਕਰ ਦਿੱਤੇ ਆ, ਅਸੀਂ ਹੁਣ ਕਿਸੇ ਵੀ ਝਾਕੀ ਜਿਹੜੀ ਆ ਉਹ ਆਪਣੀ ਪੰਜਾਬ ਦੀ ਨਹੀਂ ਪੇਸ਼ ਕਰਨੀ, ਪਰ ਹਾਂ 26 ਜਨਵਰੀ ਵਾਲੇ ਦਿਨ ਦਿੱਲੀ ਦੀਆਂ ਸੜਕਾਂ ਤੇ ਪੰਜਾਬ ਦੀਆਂ ਝਾਕੀਆਂ ਮੁੱਖ ਮੰਤਰੀ ਮਾਨ ਦੱਸਦੇ ਆ ਕਿ ਉਹ ਜ਼ਰੂਰ ਕੱਢੀਆਂ ਜਾਣਗੀਆਂ।
Subscribe to One India channel and never miss an update.